ਪੰਜਾਬ ਸਟੇਟ ਮਨਿਸਟੀਰੀਅਲ ਪੈਨਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਦੀ ਪਹਿਲੀ ਚੋਣ ਸਰਬਸੰਮਤੀ ਨਾਲ ਹਰਵਿੰਦਰ ਸਿੰਘ ਜੋਸ਼ਨ ਚੋਣ ਕਮੇਟੀ ਦੇ ਚੇਅਰਮੈਨ, ਸੁਖਰਾਜ ਸਿੰਘ ਸੰਧੂ ਮੁੱਖ ਮਹਿਮਾਨ, ਚੋਣ ਕਮੇਟੀ ਮੈਂਬਰ ਹਰਪਿੰਦਰ ਸਿੰਘ ਭੁੱਲਰ, ਜਸਵੰਤ ਸਿੰਘ ਮੈਂਬਰ ਤੇ ਮੈਡਮ ਵੀਨਾ ਸ਼ਰਮਾ ਮੈਂਬਰ ਦੀ ਨਿਗਰਾਨੀ ਹੇਠ ਹੋਈ, ਜਿਸ ਵਿੱਚ ਸਾਰੇ ਹਾਊਸ ਵੱਲੋਂ ਸਰਬਸੰਮਤੀ ਨਾਲ ਤਾੜੀਆਂ ਦੀ ਗੂੰਜ ਵਿੱਚ ਦਲਬੀਰ ਸਿੰਘ ਬਾਜਵਾ ਨੂੰ ਜ਼ਿਲ੍ਹਾ ਪ੍ਰਧਾਨ, ਨਿਰਮਲ ਸਿੰਘ ਆਨੰਦ ਅਤੇ ਮੈਡਮ ਵੀਨਾ ਨੂੰ ਸੀਨੀਅਰ ਮੀਤ ਪ੍ਰਧਾਨ, ਰਮੇਸ਼ ਗਿੱਲ ਨੂੰ ਜ਼ਿਲ੍ਹਾ, ਬਲਬੀਰ ਸਿੰਘ ਨੂੰ ਜ਼ਿਲ੍ਹਾ ਵਿੱਤ ਸਕੱਤਰ, ਬਲਵਿੰਦਰ ਕੁਮਾਰ ਖਜ਼ਾਨਾ ਅਫਸਰ ਨੂੰ ਜ਼ਿਲ੍ਹਾ ਚੇਅਰਮੈਨ, ਦੀਪ ਸਿੰਘ ਨੂੰ ਕਾਨੂੰਨੀ ਸਲਾਹਕਾਰ, ਯੋਗੇਸ਼ ਭਾਟੀਆ ਨੂੰ ਮੁੱਖ ਜਥੇਬੰਦਕ ਸਕੱਤਰ, ਰਾਜਵਿੰਦਰ ਸਿੰਘ ਸਰਕਾਰੀਆ ਨੂੰ ਐਡੀਸ਼ਨਲ ਜਨਰਲ ਸਕੱਤਰ ਅਤੇ ਸੁਰਿੰਦਰ ਸ਼ਰਮਾ ਨੂੰ ਪ੍ਰੈਸ ਸਕੱਤਰ ਸਰਬਸੰਮਤੀ ਨਾਲ ਚੁਣਿਆ ਗਿਆ। ਨਵੀਂ ਚੁਣੀ ਗਈ ਸਾਰੀ ਕਮੇਟੀ ਨੂੰ ਚੋਣ ਕਮੇਟੀ ਅਤੇ ਸਾਰੇ ਹਾਊਸ ਵੱਲੋਂ ਮੁਬਾਰਕਾਂ ਦਿੱਤੀਆਂ ਗਈਆਂ, ਸਿਹਰੇ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਮੂੰਹ ਮਿੱਠਾ ਵੀ ਕਰਵਾਇਆ ਗਿਆ। ਇਸ ਮੌਕੇ ਤੇ ਭਰਾਤਰੀ ਜਥੇਬੰਦੀਆਂ ਵਿੱਚੋਂ ਪੀਐਸਐਮਐਸਯੂ ਦੇ ਜਗਦੀਸ਼ ਠਾਕਰ, ਤੇਜਿੰਦਰ ਸਿੰਘ ਢਿੱਲੋਂ, ਮਨਜਿੰਦਰ ਸਿੰਘ ਸੰਧੂ ਆਦਿ ਨੇ ਵੀ ਸੰਬੋਧਨ ਕਰਦਿਆਂ ਕਿਹਾ ਕਿ ਸਰਕਾਰ ਨੇ ਪੰਜਾਬ ਦੇ ਪੈਨਸ਼ਨਰਾਂ ਨਾਲ ਕੀਤੇ ਵਾਅਦਿਆਂ ਵਿੱਚੋਂ ਕੋਈ ਵੀ ਵਾਅਦਾ ਵਫਾ ਨਹੀਂ ਕੀਤਾ, ਜਿਸ ਕਰਕੇ ਪੈਨਸ਼ਨਰ ਬਾਬੇ ਜਥੇਬੰਦੀ ਬਣਾ ਕੇ ਸੰਘਰਸ਼ ਦੀ ਰਾਹ ਤੇ ਚੱਲਣ ਲਈ ਮਜਬੂਰ ਹੋਏ ਹਨ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਬਣਦਾ ਬਾਰਾਂ ਪਰਸੈਂਟ ਮਹਿੰਗਾਈ ਭੱਤਾ ਤੁਰੰਤ ਦਿੱਤਾ ਜਾਵੇ, ਪੈਨਸ਼ਨਰ ਉੱਪਰ ਦੋ ਪੁਆਇੰਟ ਉਣਾਹਠ ਗੁਣਾਂਕ ਦਾ ਫਾਰਮੂਲਾ ਲਾਗੂ ਕੀਤਾ ਜਾਵੇ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਦੇ ਕਮਿਸ਼ਨ ਦਾ ਏਰੀਅਰ ਅਤੇ ਡੀਏ ਦਾ ਬਣਦਾ ਏਰੀਅਰ ਯਕਮੁਸ਼ਤ ਅਦਾਇਗੀ ਕੀਤੀ ਜਾਵੇ, ਲੀਵ ਇਨਕੈਸ਼ਮੈਂਟ ਦੇ ਏਰੀਅਰ ਅਦਾਇਗੀ ਰਿਵਾਈਜ਼ਡ ਦਰਾਂ ਤੇ ਤੁਰੰਤ ਕੀਤੀ ਜਾਵੇ, ਮੈਡੀਕਲ ਭੱਤਾ ਤਿੰਨ ਹਜ਼ਾਰ ਰੁਪਏ ਮਹੀਨਾ ਕੀਤਾ ਜਾਵੇ ਅਤੇ ਕਿਸੇ ਵੀ ਪੈਨਸ਼ਨਰ ਦੀ ਮੌਤ ਹੋਣ ਉਪਰੰਤ ਉਸ ਦੀ ਫੈਮਿਲੀ ਨੂੰ ਚਾਲੀ ਪਰਸੈਂਟ ਦੀ ਬਜਾਏ ਸੌ ਪਰਸੈਂਟ ਕੀਤੀ ਜਾਵੇ। ਇਸ ਮੌਕੇ ਦਲਬੀਰ ਸਿੰਘ ਬਾਜਵਾ, ਨਿਰਮਲ ਸਿੰਘ ਆਨੰਦ, ਰਮੇਸ਼ ਗਿੱਲ, ਸੁਖਰਾਜ ਸਿੰਘ ਸੰਧੂ, ਹਰਵਿੰਦਰ ਸਿੰਘ ਜੋਸ਼ਨ, ਹਰਪਿੰਦਰ ਸਿੰਘ ਭੁੱਲਰ, ਵੀਨਾ ਕੁਮਾਰੀ, ਬਲਵਿੰਦਰ ਕੁਮਾਰ ਜੈਂਤੀਪੁਰ, ਸੁਰਿੰਦਰ ਸਿੰਘ, ਦੀਪ ਸਿੰਘ, ਜੋਗੇਸ਼ ਭਾਟੀਆ, ਰਾਜਵਿੰਦਰ ਸਿੰਘ ਸਰਕਾਰੀਆ, ਗੁਰਬਖਸ਼ ਸਿੰਘ, ਸੁਰਿੰਦਰ ਸ਼ਰਮਾ, ਕੁਲਦੀਪ ਸਿੰਘ, ਸੋਮਨਾਥ ਰੋਲੀਆ, ਕੁਲਵੰਤ ਸਿੰਘ ਵਿਰਕ, ਸਤਪਾਲ, ਅਮਰਜੀਤ ਲਾਲ, ਵਿਜੇ ਕੁਮਾਰ ਬਾਲੀ, ਪਰਮਜੀਤ ਸਿੰਘ ਆਨੰਦ, ਜਸ਼ਮੇਰ ਸਿੰਘ, ਦੀਪ ਸਿੰਘ, ਮਿਲਖਾ ਸਿੰਘ, ਦਲਜੀਤ ਸਿੰਘ ਬਾਬਾ ਬਕਾਲਾ, ਬਲਵਿੰਦਰ ਸਿੰਘ ਝੰਡੇਰ, ਗੁਰਿੰਦਰ ਸਿੰਘ ਸੋਢੀ, ਅਸ਼ਵਨੀ ਕੁਮਾਰ, ਬਲਬੀਰ ਸਿੰਘ, ਸਤਪਾਲ ਸਿੰਘ, ਹੀਰਾ ਲਾਲ ਤੁੱਲੀ, ਵੈਦ ਪ੍ਰਕਾਸ਼, ਸੁਰਿੰਦਰ ਕੁਮਾਰ, ਹਰਜਿੰਦਰ, ਸੁਰਿੰਦਰ ਕੁਮਾਰ, ਹਰਿੰਦਰਪਾਲ ਸਿੰਘ, ਸੁਖ ਵਰਸ਼ਾ ਬਾਲਾ, ਮਹਿੰਦਰ ਸਿੰਘ ਬੇਦੀ, ਦੀਪਕ, ਦਿਨੇਸ਼ ਬਾਲਾ ਸਮੇਤ ਬਹੁਤ ਪੈਨਸ਼ਨਰ ਹਾਜ਼ਰ ਸਨ। ਇਸ ਮੌਕੇ ਦਲਬੀਰ ਸਿੰਘ ਬਾਜਵਾ ਅਤੇ ਨਿਰਮਲ ਸਿੰਘ ਆਨੰਦ ਵੱਲੋਂ ਚੋਣ ਮੌਕੇ ਆਏ ਸਾਰੇ ਸਾਥੀਆਂ ਦਾ ਧੰਨਵਾਦ ਕੀਤਾ ਗਿਆ।
ਅੱਜ ਪੰਜਾਬ ਸਟੇਟ ਮਨਿਸਟੀਰੀਅਲ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਦੀ ਚੋਣ ਸਰਬਸੰਮਤੀ ਨਾਲ ਹੋਈ, ਜਿਹਦੇ ਵਿੱਚ ਚੋਣ ਇਲੈਕਸ਼ਨ ਕਮੇਟੀ ਬਣਾਈ ਗਈ ਸੀ, ਜਿਹਦੇ ਮੁੱਖ ਚੋਣ ਅਫਸਰ ਹਰਵਿੰਦਰ ਸਿੰਘ ਜੋਸ਼ਨ ਸਨ। ਸੁਖਰਾਜ ਸਿੰਘ ਸੰਧੂ ਜੀ, ਜਿਹੜੇ ਕਿ ਪੀਐਸਐਮਐਸਯੂ ਦੇ ਪਹਿਲਾਂ ਪ੍ਰਧਾਨ ਰਹੇ ਨੇ, ਉਹ ਵੀ ਵਿੱਚ ਇਲੈਕਸ਼ਨ ਕਮੇਟੀ ਦੇ ਵਿੱਚ ਮੌਜੂਦ ਸਨ। ਸਰਬਸੰਮਤੀ ਨਾਲ ਚੋਣ ਹੋਈ, ਜਿਹਦੇ ਵਿੱਚ ਮੈਨੂੰ ਦਾਸ ਨੂੰ ਦਲਬੀਰ ਸਿੰਘ ਬਾਜਵਾ ਮੈਨੂੰ ਜ਼ਿਲ੍ਹਾ ਪ੍ਰਧਾਨ, ਰਮੇਸ਼ ਗਿੱਲ ਐਕਸਾਈਜ਼ ਮਹਿਕਮੇ ਦੇ ਜ਼ਿਲ੍ਹਾ ਜਨਰਲ ਸੈਕਟਰੀ ਚੁਣੇ ਗਏ ਅਤੇ ਬਲਬੀਰ ਸਿੰਘ ਹੈਲਥ ਮਹਿਕਮੇ ਦੇ, ਉਹਨਾਂ ਨੂੰ ਵਿੱਤ ਸਕੱਤਰ ਚੁਣਿਆ ਗਿਆ। ਇਸੇ ਤਰ੍ਹਾਂ ਹੀ ਖਜ਼ਾਨਾ ਦਫ਼ਤਰ ਤੋਂ ਬਲਵਿੰਦਰ ਕੁਮਾਰ ਜੀ ਨੂੰ ਚੇਅਰਮੈਨ ਅਤੇ ਹੋਰ ਜਿਹੜੇ ਵੀ ਮੁੱਖ ਨਿਰਮਲ ਸਿੰਘ ਆਨੰਦ ਜੀ ਨੂੰ ਸੀਨੀਅਰ ਮੀਤ ਪ੍ਰਧਾਨ ਅਤੇ ਡੀ ਸੀ ਦਫ਼ਤਰ ਤੋਂ ਵੀਨਾ ਕੁਮਾਰੀ ਜੀ ਨੂੰ ਸੀਨੀਅਰ ਮੀਤ ਪ੍ਰਧਾਨ ਅਤੇ ਐਡੀਸ਼ਨਲ ਜਨਰਲ ਸੈਕਟਰੀ ਸੁਰਿੰਦਰ ਸ਼ਰਮਾ ਜੀ ਨੂੰ ਡੀ ਸੀ ਦਫ਼ਤਰ ਦੇ ਨੇ, ਉਹਨਾਂ ਨੂੰ ਬਣਾਇਆ ਗਿਆ। ਇਸੇ ਤਰ੍ਹਾਂ ਹੀ ਐਜੂਕੇਸ਼ਨ ਤੋਂ ਜੋਗੇਸ਼ ਭਾਟੀਆ ਜੀ ਨੂੰ ਮੁੱਖ ਜਥੇਬੰਦਕ ਸਕੱਤਰ ਬਣਾਇਆ ਗਿਆ। ਸਾਰਿਆਂ ਦੀ ਸਰਬਸੰਮਤੀ ਦੇ ਨਾਲ, ਸਹਿਮਤੀ ਦੇ ਨਾਲ ਇਹ ਚੋਣ ਹੋਈ ਅਤੇ ਸਾਰਿਆਂ ਬੁਲਾਰਿਆਂ ਨੇ ਬੋਲਦਿਆਂ ਸਰਕਾਰ ਦੀ ਇਸ ਗੱਲੋਂ ਨਿਖੇਧੀ ਕੀਤੀ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਦੋਂ ਇਹ ਸਰਕਾਰ ਹੋਂਦ ਵਿੱਚ ਆਈ ਸੀ, ਕਹਿੰਦੀ ਸੀ ਕੋਈ ਵੀ ਮੁਲਾਜ਼ਮ ਜਿਹੜਾ ਕਿ ਰੈਲੀਆਂ ਮੁਜ਼ਾਹਰੇ ਨਹੀਂ ਕਰੇਗਾ, ਉਹਨਾਂ ਦੀਆਂ ਅਸੀਂ ਮੰਗਾਂ ਜਿਹੜੀਆਂ ਨੇ ਮੰਨਾਂਗੇ। ਪਰੰਤੂ ਕਈ ਵਾਰੀ ਮੁੱਖ ਮੰਤਰੀ ਜੀ ਨੇ ਮੀਟਿੰਗਾਂ ਦੇ ਕੇ ਜਥੇਬੰਦੀਆਂ ਨੂੰ ਅਤੇ ਗਾਂਹ ਦੀ ਗਾਂਹ ਮੀਟਿੰਗਾਂ ਮੀਟਿੰਗਾਂ 'ਤੇ ਮੀਟਿੰਗਾਂ, ਤਰੀਕਾਂ 'ਤੇ ਤਰੀਕਾਂ ਦੇ ਰਹੀ ਹੈ, ਪਰੰਤੂ ਕੋਈ ਵੀ ਮੁਲਾਜ਼ਮਾਂ ਦੀ ਜਾਂ ਪੈਨਸ਼ਨਰਾਂ ਦੀ ਕੋਈ ਵੀ ਮੰਗ ਮੰਨੀ ਨਹੀਂ ਜਾ ਰਹੀ। ਇੱਥੋਂ ਤੱਕ ਕਿ ਸਾਡਾ ਬਾਰਾਂ ਪਰਸੈਂਟ ਡੀ ਏ ਜਿਹੜਾ ਵਾ ਪਹਿਲਾਂ ਹੀ ਪੈਂਡਿੰਗ ਏ, ਜਿਹੜੀ ਸੈਂਟਰ ਗੌਰਮੈਂਟ ਇਹ ਦੀਵਾਲੀ 'ਤੇ ਚਾਰ ਪਰਸੈਂਟ ਜੋ ਪਤਾ ਲੱਗਾ ਵਾ ਕਿ ਦੇਣ ਜਾ ਰਹੀ ਹੈ। ਸਾਡਾ ਜਿਹੜਾ ਵਾ ਇੱਕ ਇੱਕ ਮੁਲਾਜ਼ਮ ਮੁਲਾਜ਼ਮ ਦਾ ਛੇ ਸੱਤ ਹਜ਼ਾਰ ਰੁਪਈਆ ਮਹੀਨੇ ਦਾ ਜਿਹੜਾ ਵਾ ਉਹਨਾਂ ਨੂੰ ਘਾਟਾ ਪੈ ਰਿਹਾ ਵਾ। ਅਤੇ ਇਸੇ ਤਰ੍ਹਾਂ ਹੀ ਇੱਕ ਇੱਕ ਸੋਲਾਂ ਤੋਂ ਲੈ ਕੇ ਜਿਹੜਾ ਸਾਡਾ ਬਕਾਇਆ ਵਾ ਪੈ ਪੇ ਕਮਿਸ਼ਨ ਦਾ ਏਰੀਅਰ ਏ, ਉਹ ਵੀ ਅਜੇ ਤੱਕ ਇਹਨਾਂ ਨਹੀਂ ਦਿੱਤਾ। ਅਸੀਂ ਸਾਰਿਆਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਸਰਕਾਰ ਜਲਦੀ ਤੋਂ ਜਲਦੀ ਜਿਹੜੀ ਹੈ ਵਾ ਮੁਲਾਜ਼ਮਾਂ ਦੀ ਅਤੇ ਪੈਨਸ਼ਨਰਾਂ ਦੀਆਂ ਮੰਗਾਂ ਨੂੰ ਮੰਨੇ। ਜੇ ਨਹੀਂ ਮੰਨਦੀ ਤੇ ਸਾਨੂੰ ਮਜਬੂਰ ਹੋ ਕੇ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਤੇ ਹਰੇਕ ਥਾਂ 'ਤੇ ਇਹਨਾਂ ਦੀ ਜਿਹੜੀ ਆ ਇਹਨਾਂ ਦੇ ਵਿਰੁੱਧ ਅਸੀਂ ਰੈਲੀਆਂ, ਮੁਜ਼ਾਹਰੇ ਅਤੇ ਵੱਡੇ ਐਕਸ਼ਨ ਕਰਨ ਲਈ ਮਜਬੂਰ ਹੋਵਾਂਗੇ। ਹਾਂ, ਠੀਕ।
ਅੱਜ ਅੰਮ੍ਰਿਤਸਰ ਵਿਖੇ ਪੰਜਾਬ ਸਟੇਟ ਮਨਿਸਟੀਰੀਅਲ ਪੈਨਸ਼ਨਰਜ ਐਸੋਸੀਏਸ਼ਨ ਦੀ ਚੋਣ ਜਿਹੜੀ ਜ਼ਿਲ੍ਹਾ ਅੰਮ੍ਰਿਤਸਰ ਦੀ ਹੋਈ ਹੈ, ਜਿਸ ਦੇ ਵਿੱਚ ਸਰਦਾਰ ਦਲਬੀਰ ਸਿੰਘ ਬਾਜਵਾ ਜੀ ਨੂੰ ਪ੍ਰਧਾਨ ਤੇ ਰਮੇਸ਼ ਸੈਕਟਰੀ ਰਮੇਸ਼ ਗਿੱਲ ਨੂੰ ਸੈਕਟਰੀ ਬਣਾਇਆ ਗਿਆ ਤੇ ਦਾਸ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪੈਨਸ਼ਨਰਾਂ ਦੀਆਂ ਜੋ ਵੀ ਮੰਗਾਂ ਹਨ, ਤੁਰੰਤ ਮੰਨੀਆਂ ਜਾਣ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਬਣਦਾ ਡੀਏ ਬਾਰਾਂ ਪਰਸੈਂਟ ਸਰਕਾਰ ਦੱਬੀ ਬੈਠੀ ਹੈ, ਉਹ ਸਰਕਾਰ ਸਾਨੂੰ ਦੇਵੇ। ਅਸੀਂ ਸਰਕਾਰ ਤੋਂ ਜਿੱਥੇ ਆਪਣੀਆਂ ਮੰਗਾਂ ਲਈ ਜ਼ੋਰ ਪਾ ਰਹੇ ਹਾਂ, ਉੱਥੇ ਇਹ ਵੀ ਕਹਿੰਦੇ ਹਾਂ ਵੀ ਅਜੇ ਵੀ ਕੁਝ ਨਹੀਂ ਵਿਗੜਿਆ। ਸਾਨੂੰ ਤੁਸੀਂ ਕਿਹਾ ਸੀ, ਸਾਡੇ ਨਾਲ ਤੁਸੀਂ ਕਈ ਵਾਅਦੇ ਕੀਤੇ ਸੀ ਚੋਣਾਂ ਦੇ ਵਿੱਚ, ਪਰੰਤੂ ਤੁਸੀਂ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਇਸ ਲਈ ਜਿਹੜਾ ਪੈਨਸ਼ਨਰ ਹੈ, ਪੈਨਸ਼ਨਰ ਬਾਬੇ ਮਜਬੂਰ ਹੋ ਗਏ ਨੇ ਜਥੇਬੰਦੀਆਂ ਬਣਾਉਣ ਲਈ, ਸੰਘਰਸ਼ ਕਰਨ ਲਈ। ਇਸ ਲਈ ਅਸੀਂ ਸਰਕਾਰ ਤੋਂ ਫਿਰ ਅਪੀਲ ਕਰਦੇ ਹਾਂ, ਅਜੇ ਵੀ ਕਹਿੰਦੇ ਹਾਂ ਵੀ ਸਰਕਾਰ ਜੀ, ਮਾਨ ਸਾਹਿਬ, ਸਾਡੀ ਗੱਲ ਸੁਣ ਲਓ, ਜੋ ਸਾਡੇ ਬਣਦੇ ਹੱਕ ਨੇ ਉਹ ਸਾਨੂੰ ਦਿੱਤੇ ਜਾਣ। ਤੁਸੀਂ ਪੇ ਕਮਿਸ਼ਨ ਨੂੰ ਮੰਨ ਲਓ, ਦੋ ਪੁਆਇੰਟ ਉਨਾਹਠ ਦਾ ਫਾਰਮੂਲਾ ਮੰਨ ਲਓ, ਸਾਡਾ ਬਾਰਾਂ ਪਰਸੈਂਟ ਜਿਹੜਾ ਡੀਏ ਘੱਟ ਸਾਨੂੰ ਦੇ ਰਹੇ ਹੋ ਪੂਰਾ ਕਰ ਦਿਓ, ਸਾਡਾ ਮੈਡੀਕਲ ਭੱਤਾ ਪੂਰਾ ਕਰ ਦਿਓ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਸਾਡੀਆਂ ਮੰਗਾਂ, ਇਹ ਮੰਗਾਂ ਹੀ ਨਹੀਂ, ਸਾਡੇ ਹੱਕ ਨੇ, ਸਾਡੇ ਹੱਕ ਸਾਨੂੰ ਦਿੱਤੇ ਜਾਣ, ਕਿਉਂਕਿ ਸਾਡੇ ਤੁਸੀਂ ਹੱਕ ਨਹੀਂ ਦਿੱਤੇ ਤੇ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋ ਰਹੇ ਹਾਂ। ਇਸ ਕਰਕੇ ਸਾਰੇ ਵੇਖੋ, ਜਿੰਨੇ ਵੀ ਪੰਜਾਬ ਦੇ ਵਿੱਚ ਪੈਨਸ਼ਨਰ ਨੇ, ਉਹ ਸਾਰੇ ਇਕੱਠੇ ਹੋ ਗਏ ਨੇ ਤੇ ਜੇ ਤੁਸੀਂ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਵੀ ਕੋਈ ਨਾ ਕੋਈ ਸੰਘਰਸ਼ ਦੇ ਰਾਹ ਤੇ ਚੱਲਣ ਲਈ ਮਜਬੂਰ ਹੋਵਾਂਗੇ।